ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਗੱਲਬਾਤ ਦੋਸਤੋ ਅੱਜ ਦੀ ਕਰਾਂਗੇ ਆਪਾਂ ਦਸਮ ਗ੍ਰੰਥ ਸਾਹਿਬ ਦੀ ਪ੍ਰਮਾਣਿਕਤਾ ਦੇ ਬਾਰੇ ਤੇ ਦਸਮ ਗ੍ਰੰਥ ਸਾਹਿਬ ਪ੍ਰਤੀ ਪਾਏ ਹੋਏ ਸ਼ੰਕੇ ਆ ਜਿਹੜੇ, ਉਹਨਾਂ ਦੇ ਆਪਾਂ ਲੜੀਵਾਰ ਉੱਤਰ ਦੇਵਾਂਗੇ। ਜਿਹੜੇ ਇਹ ਸ਼ੰਕੇ ਉਠਾਉਣੇ ਆ ਮਿਸ਼ਨਰੀ ਪ੍ਰਚਾਰਕ ਨੇ ਜਿਹੜੇ, ਜਿਨ੍ਹਾਂ ਨੇ ਪੜ੍ਹਿਆ ਵੀ ਨਹੀਂ ਦਸਮ ਗ੍ਰੰਥ, ਉਹਨਾਂ ਦੇ ਸ਼ੰਕੇ ਆ ਉਹ ਨਿਵਰਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਇਹਨਾਂ ਦੇ ਕਾਫੀ ਸਵਾਲ ਨੇ ਜਿਨ੍ਹਾਂ ਦੇ ਉੱਤਰ ਆਪਾਂ ਲੜੀਵਾਰ ਦੇਣੇ ਅੱਜ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ। ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ, ਉਹ ਵੀ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਿਓ। ਔਰ ਆਸ ਕਰਦੇ ਹਾਂ ਕਿ ਜਿਹੜੀ ਆਮ ਸੰਗਤ ਦੇ ਸ਼ੰਕੇ ਇਹਨਾਂ ਨੇ ਪਾਏ ਹੋਏ ਆ ਆਮ ਲੋਕਾਂ ਦੇ ਮਨਾਂ 'ਚ, ਉਹ ਵੀ ਅੱਜ ਨਿਵਰਤ ਕਰਾਂਗੇ ਆਪਾਂ। ਸੋ ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਵੀਡੀਓ। ਤਾਂ ਮੇਨ ਆਪਾਂ ਦਸਮ ਗ੍ਰੰਥ ਸਾਹਿਬ ਜੀ ਦੇ ਜਿਹੜੀਆਂ ਬੀੜਾਂ ਹੈ, ਸਭ ਤੋਂ ਪ੍ਰਮਾਣਿਕ ਜਿਹੜੀ ਬੀੜ ਹੈ, ਜਿਹੜਾ ਦਸਮ ਗ੍ਰੰਥ ਹੈ ਸਭ ਤੋਂ ਪਹਿਲਾ, ਤਾਂ ਉਹ ਆਪਾਂ ਜਿਹੜਾ ਕਿ ਭਾਈ ਮਨੀ singh ਜੀ ਨੇ ਸ਼੍ਰੀ ਅੰਮ੍ਰਿਤਸਰ ਦਰਬਾਰ ਦੇ ਵਿੱਚ ਰਹਿ ਕੇ ਤੇ ਭਾਈ ਸ਼ੀਹਾਂ singh ਜੀ ਨੇ ਮਾਤਾ ਸੁੰਦਰੀ ਜੀ ਦੀ ਤਾਬਿਆ ਦਿੱਲੀ ਰਹਿ ਕੇ ਲਿਖਿਆ ਸੀਗਾ। ਔਰ ਭਾਈ ਮਨੀ singh ਜੀ, ਭਾਈ ਸ਼ੀਹਾਂ singh ਜੀ ਅਤੇ ਮਾਤਾ ਸੁੰਦਰੀ ਜੀ ਇੰਨਾ ਭੁਲੇਖਾ ਨਹੀਂ ਖਾ ਸਕਦੇ ਕਿ ਗੁਰੂ ਸਾਹਿਬ ਗੁਰੂ ਗੋਬਿੰਦ singh ਜੀ ਦੇ ਅਤ ਨਿਕਟਵਰਤੀ ਹੁੰਦਿਆਂ ਇਹਨਾਂ ਨੂੰ ਇਹ ਵੀ ਨਾ ਪਤਾ ਹੋਵੇ ਕਿ ਕਿਹੜੀ ਰਚਨਾ ਕਿਹਦੀ ਹੈ। ਹਾਂਜੀ, ਔਰ ਇਹ ਵੀ ਸੰਭਵ ਨਹੀਂ ਕਿ ਭਾਈ ਮਨੀ singh ਜੀ ਵਰਗਾ ਵਿਦਵਾਨ ਅਤੇ ਗੁਰੂ ਪਾਤਸ਼ਾਹੀ ਦੇ ਨੇੜੇ ਰਹਿਣ ਵਾਲਾ ਗੁਰੂ ਦੇ ਸਾਈਨ ਯਾਨੀ ਕਿ ਦਸਤਖਤ ਨਾ ਪਛਾਣਦਾ ਹੋਵੇ ਔਰ ਮਾਤਾ ਜੀ ਨੂੰ ਗੁਰੂ ਸਾਹਿਬ ਦੀ ਲਿਖਤ ਨਾ ਪਛਾਣ ਆਈ ਹੋਵੇ, ਇਹ ਵੀ ਨਹੀਂ ਆਪਾਂ ਕਹਿ ਸਕਦੇ, ਇਹ ਹੋ ਨਹੀਂ ਸਕਦਾ, ਸੰਭਵ ਨਹੀਂ ਹੈਗਾ ਇਹ। ਸ਼ਾਹ ਆਲਮ ਬਹਾਦਰ ਸ਼ਾਹ ਬਾਦਸ਼ਾਹ, ਇਹਨੇ ਲਾਹੌਰ ਲਾਗੇ ਆਲੂਵਾਲ ਪਿੰਡ ਦੀ ਜੂਹ ਦੇ ਵਿੱਚ ਪੜਾਅ ਕੀਤਾ ਤੇ ਆਪਣਾ ਜਨਮ ਦਿਨ ਮਨਾਇਆ। ਉਸ ਮੌਕੇ ਸੰਮਤ 1768 ਮਾਘੀ ਇਹ ਸ਼੍ਰੀ ਮਾਤਾ ਸੁੰਦਰ ਸਰੂਪ ਜੀ ਦੇ ਪਾਲਕ ਪੁੱਤਰ ਬਾਬਾ ਅਜੀਤ singh ਜੀ ਦੇ ਨਾਮ ਚੱਕ ਗੁਰੂ ਅੰਮ੍ਰਿਤਸਰ ਦੀ ਜਹਾਂਗੀਰ ਦੇ ਸਮੇਂ ਤੋਂ ਜ਼ਬਤ ਹੋਈ ਜਾਇਦਾਦ ਸੀ ਜਿਹੜੀ, ਇਹ ਇਹਨੇ ਵਾਗੁਜ਼ਾਰ ਕੀਤੀ। ਤਾਂ ਗੁਰੂ ਗੋਬਿੰਦ singh ਪਾਤਸ਼ਾਹ ਜੀ 1708 ਈਸਵੀ ਦੇ ਵਿੱਚ ਜੋਤੀ ਜੋਤ ਸਮਾਏ ਤੇ 1711 ਈਸਵੀ ਨੂੰ ਭਾਈ ਮਨੀ singh ਜੀ, ਭਾਈ ਸ਼ੀਹਾਂ singh ਜੀ ਅਤੇ ਮਾਤਾ ਜੀ ਨੇ ਦਸਮ ਗ੍ਰੰਥ ਸਾਹਿਬ ਦੀ ਸੰਭਾਲ ਸ਼ੁਰੂ ਕਰਤੀ, ਜੋ ਕਿ ਲਗਭਗ 1726 ਈਸਵੀ ਤੱਕ ਮੁਕੰਮਲ ਹੋ ਗਈ ਤੇ ਦਸਮ ਗ੍ਰੰਥ ਦਾ ਪ੍ਰਮਾਣਿਕ ਰੂਪ ਵਿਦਮਾਨ ਹੋਇਆ।
ਫਿਰ ਅਨੇਕ ਉਤਾਰੇ ਹੁੰਦੇ ਰਹੇ ਤੇ ਉਤਾਰੇ ਕਰਨ ਵਾਲੇ ਗ੍ਰੰਥ ਵਿੱਚ ਵਾਧੇ ਘਾਟੇ ਵੀ ਕਰਦੇ ਰਹੇ, ਪਰ ਜੋ ਦਸਮ ਗ੍ਰੰਥ ਜੀ ਦਾ ਰੂਪ ਭਾਈ ਮਨੀ singh, ਭਾਈ ਛੀਹਾਂ singh ਜੀ ਨੇ ਮਾਤਾ ਜੀ ਦੀ ਨਿਗਰਾਨੀ ਹੇਠ ਲਿਖਿਆ ਬੰਨਿਆ, ਉਹੀ ਪ੍ਰਮਾਣਿਕ ਹੈ। ਔਰ ਉਸ ਗ੍ਰੰਥ ਦੇ ਵਿੱਚ ਜਿਹੜੀਆਂ ਰਚਨਾਵਾਂ ਨੇ ਸ਼ਾਮਲ, ਉਹ ਨੇ ਪਹਿਲੀ ਜਾਪ ਸਾਹਿਬ, ਫਿਰ ਅਕਾਲ ਉਸਤਤ, ਬਚਿੱਤਰ ਨਾਟਕ, ਮੰਗਲਾਚਰਨ ਤੇ ਆਪਣੀ ਕਥਾ ਮਹਾਰਾਜ ਦੀ, ਚੰਡੀ ਚਰਿੱਤਰ ਦੋਵੇਂ, ਵਾਰ ਸ੍ਰੀ ਭਗਉਤੀ ਜੀ ਕੀ, ਵਿਸ਼ਨੂੰ ਦੇ 24 ਅਵਤਾਰ, ਮੀਰ ਮਹਿੰਦੀ ਉਪ ਅਵਤਾਰ, ਬ੍ਰਹਮਾ ਦੇ 7, ਰੁਦਰ ਦੇ 2, ਅੰਤਕਾ ਸ਼ਬਦ ਰਾਗਾਂ ਕੇ ਸਵਈਏ, ਗਿਆਨ ਪ੍ਰਬੋਧ ਗ੍ਰੰਥ, ਮੰਗਲ ਉਥਾਨਕਾ, ਦਾਨ ਧਰਮ ਤੇ ਚਰਿੱਤਰੋਪਾਖਿਆਨ, ਜਿਹਦਾ ਸਭ ਤੋਂ ਵੱਧ ਰੌਲਾ ਪਾਉਂਦੇ ਆ। ਔਰ ਉਸ ਤੋਂ ਬਾਅਦ ਅਸਫੋਟਕ ਕਵਿਤ ਸਵਈਏ ਸਦਾ, ਖਿਆਲ ਜਿਹੜਾ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਇਹ ਖਿਆਲ ਮਹਾਰਾਜ ਦਾ, ਤੇ ਇਹ ਲਿਖਿਆ ਹੋਇਆ ਮਾਝ ਜਫਰਨਾਮਾ ਤੇ ਹਕਾਇਤਾਂ। ਇਹ ਓਨੀ ਸਮੱਗਰੀ ਹੈ ਜੋ ਕਿਸੇ ਤਰ੍ਹਾਂ ਇੰਨਾ ਸਾਰਾ ਕੁਝ ਹੁੰਦੇ ਹੋਏ ਵੀ, ਮਤਲਬ ਕਿ ਇੰਨੀ ਜੰਗਾਂ ਯੁੱਧਾਂ ਵਿੱਚ, ਹਫੜਾ ਦਫੜੀ ਦੇ ਵਿੱਚ, ਲੁੱਟ ਮਾਰ ਦੇ ਵਿੱਚ, ਸਾੜ ਫੂਕ ਦੇ ਵਿੱਚ ਇਹ ਬਚ ਸਕੀ, ਇਹੀ ਬਚੀ ਹੈ। ਗੁਰੂ ਗੋਬਿੰਦ singh ਜੀ ਦੀਆਂ ਜਿਹੜੀ ਆਪਣੀ ਰਚਨਾ ਇਸ ਤੋਂ ਕਿਤੇ ਵੱਧ ਸੀਗੀ, ਪੂਰੀ ਰਚਨਾ, ਜਿਹੜਾ ਕਿ ਪਾਤਸ਼ਾਹ ਨੇ ਹੋਰ ਵੀ ਬੜਾ ਕੁਝ ਲਿਖਿਆ, ਉਹ ਬਹੁਤ ਸੀਗਾ ਜੋ ਕਿ ਨਸ਼ਟ ਹੋ ਗਿਆ। ਔਰ ਗੁਰੂ ਜੀ ਦੀ ਆਪਣੀ ਹੱਥ ਲਿਖਤ ਤੋਂ ਇਹ ਪਤਾ ਲੱਗਦਾ ਕਿ ਕੋਈ 1.5 ਲੱਖ ਛੰਦ ਗੁਰੂ ਸਾਹਿਬ ਜੀ ਨੇ ਰਚੇ ਆ। ਪ੍ਰਤੱਖ ਪਤਾ ਪਾਇਆ ਇਹ ਲੱਗਦਾ ਕਿ ਬਹੁਤ ਰਚਨਾਵਾਂ ਜਿਵੇਂ ਦਸਮ ਗ੍ਰੰਥ ਸੰਕਲਨ ਚ ਪ੍ਰਾਪਤ ਹੋਈਆਂ, ਇਹ ਅਧੂਰੀਆਂ ਏ ਤੇ ਅਪੂਰਨ ਵੀ ਹੈ। ਜਿਵੇਂ ਅਕਾਲ ਉਸਤਤ, ਜਿਹਦਾ ਐਂਡ ਵਾਲਾ ਛੰਦ ਅੱਧਾ ਏ, ਨਾਲੇ ਹੋਰ ਛੰਦ ਵੀ ਅਲਪੱਧ ਹੋ ਗਏ ਹੋਣੇ। ਕ੍ਰਿਸ਼ਨ ਜੀ ਮਹਾਭਾਰਤ ਦੀ ਜਿਹੜੀ ਕਥਾ ਕ੍ਰਿਸ਼ਨਾ ਅਵਤਾਰ, ਇਹ ਬਿਲਕੁਲ ਅਧੂਰੀ ਮੰਨੀ ਗਈ। ਰਾਮ ਕਥਾ ਦੇ ਛੰਦ ਬਹੁਤ ਥੋੜ੍ਹੇ ਹੈ ਤੇ ਹੋਰ ਕਈ ਪ੍ਰਕਾਰ ਦੀ ਅਪੂਰਨਤਾ ਦਿਸਦੀ ਹੈ ਜੋ ਕਿ ਮਿਲੀ ਨਹੀਂ ਹੈਗੀ। ਔਰ ਇਹ ਸਾਰੀ ਰਚਨਾ ਗੁਰੂ ਗੋਬਿੰਦ singh ਪਾਤਸ਼ਾਹ ਜੀ ਨੇ ਪਾਉਂਟਾ ਸਾਹਿਬ ਅਨੰਦਪੁਰ ਸਾਹਿਬ ਵਿਖੇ 1698 ਈਸਵੀ ਤੱਕ ਮੁਕੰਮਲ ਕਰ ਲਈ ਸੀ। ਕਈ ਬਾਣੀਆਂ ਦੀਆਂ ਅੰਤਲੀਆਂ ਟੂਕਾਂ, ਜਿਹੜੀਆਂ ਟੂਕਾਂ ਹੈ, ਇਹਨਾਂ ਤੋਂ ਉਹਨਾਂ ਦੇ ਰਚਨਾ ਦੇ ਸੰਨ ਦਾ ਪਤਾ ਲੱਗ ਜਾਂਦਾ। ਜਿਵੇਂ ਕਿ ਸੰਮਤ 17 ਸਹਿਸ ਭਣਿਜੈ ਚੌਪਈ ਸਾਹਿਬ ਚ ਆਉਂਦਾ, ਅਰਧ ਸਹਿਸ ਫੁਨ ਤੀਨ ਕਹਿਜੈ, ਭਾਦਰਵ ਸੁਦੀ ਅਸ਼ਟਮੀ ਰਵੀਵਾਰਾ, ਤੀਰ ਸਤਿਗੁਰ ਗ੍ਰੰਥ ਸੁਧਾਰਾ, ਇੱਦਾਂ। ਤਾਂ ਇਸ ਤੋਂ ਮਗਰੋਂ ਫਿਰ ਜਿਹੜਾ ਜਫਰਨਾਮਾ ਹੈ ਇਹ ਲਿਖਿਆ ਗਿਆ। ਤਾਂ ਭਾਈ ਮਨੀ singh ਜੀ ਦੁਆਰਾ ਜਿਹੜੀ ਦਸਮ ਗ੍ਰੰਥ ਮਾ ਸ਼ਾਮਲ ਕੀਤੀ ਗਈ ਸਾਰੀ ਰਚਨਾ, ਜਿਹਦਾ ਵੇਰਵਾ ਆਪਾਂ ਦਿੱਤਾ ਹੈ ਤੁਹਾਨੂੰ, ਇਹ ਗੁਰੂ ਪਾਤਸ਼ਾਹ ਜੀ ਦੀ ਆਪਣੀ ਰਚਨਾ ਹੈ, ਇਹਦੇ ਮਾ ਕੋਈ ਦੋ ਰਾਇਆ ਨਹੀਂ, ਇਹ ਪ੍ਰਮਾਣਿਕ ਰਚਨਾ ਹੈ। ਔਰ ਧਰਮਪਾਲ ਅਸ਼ਟਾ ਦਾ ਵੀ ਇਹੋ ਵਿਚਾਰ ਹੈ ਕਿ ਇਹ ਸਾਰੀ ਰਚਨਾ ਗੁਰੂ ਸਾਹਿਬ ਦੀ ਕਲਮ ਦੀ ਉਪਜ ਹੈ। ਡਾਕਟਰ ਤਰਲੋਚਨ singh ਦਾ ਵੀ ਇਹੀ ਵਿਚਾਰ ਹੈ। ਖਾਲਸਾ ਦੀਵਾਨ ਅੰਮ੍ਰਿਤਸਰ ਦੇ ਇਸੇ ਨਿਰਣੇ ਲਈ ਸਥਾਪੀ ਜਿਹੜੀ ਕਮੇਟੀ ਸੀ, ਜਿਹਨੇ ਕਿ ਸੰਨ 1800 ਕਹਿ ਲਈਏ ਵੀ 97 ਈਸਵੀ ਦੇ ਵਿੱਚ ਆਪਣਾ ਨਿਰਣਾ ਪ੍ਰਕਾਸ਼ਿਤ ਕੀਤਾ, ਇਹਦਾ ਵੀ ਇਹੀ ਵਿਚਾਰ ਹੈ ਕਿ ਇਹ ਸਾਰੀ ਰਚਨਾ ਗੁਰੂ ਪਾਤਸ਼ਾਹ ਜੀ ਦੀ ਹੈ। ਸਿੱਖ ਇਤਿਹਾਸ ਬੋਰਡ ਦਾ ਵੀ ਇਹੀ ਨਿਰਣਾ। ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਪਟਨਾ ਸਾਹਿਬ, ਹਜੂਰ ਸਾਹਿਬ ਤਖਤਾਂ ਤੇ ਸਾਰੀ ਰਚਨਾ ਦਾ ਪ੍ਰਕਾਸ਼ ਹੈ ਔਰ ਸਾਰੇ ਨਿਹੰਗ singh ਦਲ ਪੰਥਾਂ ਦੇ ਵਿੱਚ ਇਹਦਾ ਪ੍ਰਕਾਸ਼ ਹੈ ਔਰ ਸਾਰੀ ਰਚਨਾ ਨੂੰ ਨਿਹੰਗ singh ਦਲ ਪੰਥ ਸਭ ਜਥੇਬੰਦੀਆਂ ਗੁਰੂ ਦੀ ਕਿਰਤ ਮੰਨਦੀਆਂ ਹੈ। 18ਵੀਂ 19ਵੀਂ ਸਦੀ ਦੇ ਵਿੱਚ ਦਸਮ ਗ੍ਰੰਥ ਸਾਹਿਬ ਦੇ ਅਨੇਕ ਉਤਾਰੇ ਹੋਏ ਤੇ ਉਹਨਾਂ ਉਤਾਰਾ ਕਰਨ ਵਾਲਿਆਂ ਨੇ ਵੀ ਸਾਰੀ ਬਾਣੀ ਪ੍ਰਮਾਣਿਕ ਮੰਨੀ ਹੈ। ਹੋਰ ਤਾਂ ਹੋਰ ਕੇਸਰ singh ਛਿੱਬਰ ਨੇ ਬੰਸਾਵਲੀ ਨਾਮਾ ਦਸਾਂ ਪਾਤਸ਼ਾਹੀਆਂ ਦਾ ਲਿਖਿਆ, ਜੋ ਕਿ 1779 ਈਸਵੀ ਮਾ ਲਿਖਿਆ ਗਿਆ। ਉਹਨੇ ਦੱਸਿਆ ਕਿ ਸਾਰਾ ਦਸਮ ਗ੍ਰੰਥ ਗੁਰੂ ਗੋਬਿੰਦ singh ਜੀ ਦੀ ਰਚਨਾ ਹੈ। ਭਾਈ ਕੇਸਰ singh ਛਿੱਬਰ ਦੇ ਪਿਤਾ ਦੇ ਦਾਦਾ ਗੁਰੂ ਜੀ ਤੇ ਮਾਤਾ ਸੁੰਦਰੀ ਜੀ ਦੇ ਬਹੁਤ ਨੇੜੇ ਰਹੇ। ਪਰ ਹੁਣ ਕੁਝ ਇੱਦਾਂ ਦੇ ਵੀ ਬੰਦੇ ਹੈ, ਅੱਜ ਕੱਲ੍ਹ ਬਹੁਤ ਜ਼ਿਆਦਾ ਸ਼ੰਕਾਵਾਦੀ ਖੜ੍ਹੇ ਹੋਏ ਹੈ, ਜੋ ਕਿ ਇਹ ਕਹਿੰਦੇ ਹੈ ਕਿ ਸਾਰੀ ਰਚਨਾ, ਸਾਰਾ ਦਸਮ ਗ੍ਰੰਥ ਗੁਰੂ ਪਾਤਸ਼ਾਹ ਦਾ ਨਹੀਂ ਲਿਖਿਆ ਹੋਇਆ, ਜਿਹਦੇ ਵਿੱਚ ਡਾਕਟਰ ਰਤਨ singh ਜੱਗੀ ਨੂੰ ਵੀ ਆਪਾਂ ਕਹਿ ਲਈਏ ਵੀ ਕਹਿ ਸਕਦੇ ਹਾਂ। ਔਰ ਡਾਕਟਰ CH ਲੋਇਲਨ ਇਹ ਵੀ ਇਸੇ ਮਤ ਦਾ ਹੈ। Bhai Santokh Singh, Metcalfe, Cunningham, doctor Mohan C Banerjee, doctor Narang, ਇਹ ਸਭ ਸ਼ੰਕਾਗ੍ਰਸਤ ਨੇ ਜਾਂ ਘੱਟੋ ਘੱਟ ਸਪਸ਼ਟ ਨਹੀਂ ਮੰਨਦੇ ਕਿ ਸਾਰਾ ਦਸਮ ਗ੍ਰੰਥ ਗੁਰੂ ਗੋਬਿੰਦ singh ਜੀ ਦੀ ਰਚਨਾ ਹੈ। ਆਮ ਸਿੱਖਾਂ ਦੀ ਤਾਂ ਗੱਲ ਛੱਡ ਦਿਓ, ਖਾਸ ਪੜ੍ਹੇ ਲਿਖੇ ਹੋਏ ਸਿੱਖ ਵਿਦਵਾਨਾਂ ਨੇ ਵੀ ਦਸਮ ਗ੍ਰੰਥ ਦਾ ਪਾਠ ਕਰਕੇ ਨਹੀਂ ਵੇਖਿਆ, ਪਰ ਰਾਏ ਇਹ ਬਣਾਈ ਹੋਈ ਹੈ ਕਿ ਇਹਦੇ ਵਿੱਚ ਬਹੁਤ ਰਚਨਾ ਗੁਰੂ ਦੀ ਲਿਖੀ ਨਹੀਂ ਹੈ। ਇਸ ਵਾਸਤੇ ਹੀ ਪੰਥ ਮਾ ਇਹਨਾਂ ਨੇ ਦੁਬਿਧਾ ਬਣਾਈ ਹੋਈ ਹੈ। ਹੁਣ ਦੋਸਤੋ ਜਿਹੜੇ ਇਹਨਾਂ ਦੇ ਸ਼ੰਕੇ ਹੈ, ਪ੍ਰਸ਼ਨ ਹੈ, ਜਿਹੜੇ ਅਕਸਰ ਇਹ ਕਰਦੇ ਆ ਸੋਸ਼ਲ ਮੀਡੀਆ ਉੱਤੇ, ਉਹਨਾਂ ਦੇ ਆਪਾਂ ਉੱਤਰ ਦਿੰਦੇ ਹਾਂ। ਪਹਿਲਾ ਸ਼ੰਕਾ ਸੁਣੋ। ਹੁਣ ਬਹੁਤੇ ਇਹ ਸ਼ੰਕਾਵਾਦੀ ਜਿਹੜੇ, ਇਹਨਾਂ ਦੇ ਸਾਹਮਣੇ ਕਠਿਨਾਈ ਇੱਕੋ ਹੀ ਹੈ ਤੇ ਉਹ ਇਹ ਹੈ ਕਿ ਬਹੁਤ ਸਾਰੀ ਰਚਨਾ, ਖਾਸ ਕਰਕੇ ਚਰਿੱਤਰ ਲਿਖੇ ਜਿਹੜੇ ਮਹਾਰਾਜ ਨੇ, ਚਰਿੱਤਰੋਪਾਖਿਆਨ ਤੇ ਜਿਹੜੇ ਅਵਤਾਰ 24 ਅਵਤਾਰ ਨਾਂ ਦੀ ਰਚਨਾ ਹੈ, ਇਹ ਰਚਨਾਵਾਂ ਜਿਹੜੀਆਂ ਇਹ ਗੁਰੂ ਨੇ ਨਹੀਂ ਲਿਖੀਆਂ, ਵੀ ਗੁਰੂ ਨਹੀਂ ਲਿਖ ਸਕਦਾ ਇਹ। ਖਾਸ ਕਰਕੇ ਚਰਿੱਤਰ ਪਖਿਆਨ ਤਾਂ ਕਿਸੇ ਭੁਲੇਖੇ ਨਾਲ ਵੀ ਗੁਰੂ ਕ੍ਰਿਤ ਨਹੀਂ ਮੰਨੀ ਜਾ ਸਕਦੀ। ਇਹਨਾਂ ਦਾ ਵਿਚਾਰ ਹੈ ਕਿ ਚਰਿੱਤਰੋਪਾਖਿਆਨ ਵਰਗੀ ਰਚਨਾ ਗੁਰ ਵਿਅਕਤੀ ਦਾ ਨਾ ਕੇਵਲ ਸਤਿਕਾਰ ਘਟਾਉਂਦੀ ਹੈ, ਸਗੋਂ ਉਸ ਸਤਿਕਾਰ ਨੂੰ ਮਿੱਟੀ ਮੇਂ ਮਿਲਾ ਦਿੰਦੀ ਹੈ ਤੇ ਘਿਰਨਾ ਪੈਦਾ ਕਰਦੀ ਹੈ। ਇਹ ਕਹਿੰਦੇ ਕਿ ਕਿਸ਼ਨ ਬਿਸ਼ਨ ਕਬਹੂ ਨਾ ਧਿਆਊ ਵਾਲਾ ਚੰਡੀ ਚਰਿੱਤਰਾਂ ਅਤੇ ਅਵਤਾਰਾਂ ਨੂੰ ਕਿਵੇਂ ਰਚ ਸਕਦਾ ਹੈ।
ਇਹ ਸ਼ੰਕੇ ਦਾ ਉੱਤਰ ਹੈ ਦੋਸਤੋ। ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਸਮੁੱਚੀ ਪ੍ਰਤਿਭਾ ਤੇ ਆਪ ਦੇ ਮੰਤਵਾਂ ਨੂੰ ਸਮਝਣ ਤੋਂ ਬਿਨਾਂ ਓਪਰੀ ਨਜ਼ਰ ਦਿਸ ਰਹੇ ਵਿਰੋਧੀ ਭਾਜ ਦਾ ਨਿਰਣਾ ਸੰਭਵ ਨਹੀਂ। ਗੁਰੂ ਗੋਬਿੰਦ ਸਿੰਘ ਜੀ ਇਤਿਹਾਸਕਾਰ ਨੇ, ਆਦਿ ਕਾਲ ਤੋਂ ਸੰਸਾਰ ਦੇ ਰਚੇ ਬਚਿੱਤਰ ਨਾਟਕ ਦੇ ਇਤਿਹਾਸਕਾਰ ਹੈ। ਆਪ ਨੇ ਆਪਣੀ ਰਚਨਾ ਦੇ ਵਿੱਚ ਇਸ ਬਚਿੱਤਰ ਨਾਟਕ ਦਾ ਹਰ ਪੱਖ ਚਿੱਤਰਿਆ ਹੈ। ਧਰਮ, ਅਰਥ, ਕਾਮ, ਮੋਖ, ਹਰ ਪੱਖ ਸੰਸਾਰ ਦੇ ਵਿੱਚ ਬਚਿੱਤਰ ਨਾਟਕ ਦੇ ਇਤਿਹਾਸ 'ਚ ਅਵਤਾਰ ਵੀ ਹੋਏ ਹੈ, ਪਾਖਿਆਨ ਚਰਿੱਤਰ ਵੀ ਹੋਏ ਹੈ, ਕਾਲ ਦੇ ਤਮਾਸ਼ੇ ਨੂੰ ਵੀ ਚਿੱਤਰਿਆ ਹੈ। ਜਗਤ ਤਮਾਸ਼ਾ ਉਹ ਆਦਿ ਕਾਲ ਤੋਂ ਦੇਖ ਰਹੇ ਸੀਗੇ ਤੇ ਅੰਕਿਤ ਕਰਤਾ ਉਹਨਾਂ ਨੇ, ਉਹ ਸਾਰਾ ਕੁਝ ਲਿਖਤਾ। ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਪ੍ਰਤਿਭਾ ਤਮਾਸ਼ਬੀਨ ਦੀ ਪ੍ਰਤਿਭਾ ਹੈ। ਉਹਨਾਂ ਦੇ ਚਿੰਤਨ ਵਿੱਚ ਕੁਝ ਵੀ ਪਾਪ ਪੁੰਨ ਨਹੀਂ ਹੈ। ਨਾਟਕ ਵਿੱਚ ਪਾਪ ਵੀ ਹੈ, ਪੁੰਨ ਵੀ ਹੈ, ਅਵਤਾਰ ਵੀ ਹੈ, ਅਜੋਨੀ ਵੀ ਹੈ, ਪਰ ਏਕ ਹੀ ਤਮਾਸ਼ਬੀਨ ਨੇ ਜਿਵੇਂ ਜਿਵੇਂ ਤਮਾਸ਼ਾ ਦੇਖਿਆ ਅੰਕਿਤ ਕਰਤਾ। ਆਪ ਨੇ ਕਿਤੇ ਅਵਤਾਰ ਦੇ ਵਿੱਚ ਵਿਸ਼ਵਾਸ ਨਹੀਂ ਦ੍ਰਿੜ ਕੀਤਾ ਜਾਂ ਕਰਿਆ ਜਾਂ ਕਰਾਇਆ, ਪਰ ਅਵਤਾਰ ਹੋਏ ਜਾਂ ਮੰਨੇ ਗਏ ਉਹਨਾਂ ਦੇ ਇਤਿਹਾਸ ਦਾ ਕਾਂਡ ਕਿਵੇਂ ਛੱਡਿਆ ਜਾ ਸਕਦਾ। ਸਗੋਂ ਜਿਹੜੀਆਂ ਇਹ ਤੁਕਾਂ ਹੈ ਰਾਮਾ ਅਵਤਾਰ ਦੇ ਅੰਤਲੇ ਛੰਦ ਹੈ, ਜਿਹੜੇ ਸਗਲ ਦਵਾਰ ਕੋ ਛੱਡ ਕੇ ਗਏ ਧੁਰ ਦਵਾਰ ਬਾਏਂ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ, ਇਹ ਰਾਮਾ ਅਵਤਾਰ ਦੇ ਅੰਤਲੇ ਛੰਦ ਹੈ। ਰਾਮ ਅਵਤਾਰ ਤੇ ਕ੍ਰਿਸ਼ਨ ਅਵਤਾਰਾਂ ਦੇ ਵਿੱਚ ਹੀ ਆਪ ਨੇ ਅਨੇਕਾਂ ਵਾਰੀ ਇਹਨਾਂ ਦੀ ਸੀਮਤ ਅਸਲੀਅਤ ਨੂੰ ਦ੍ਰਿੜ ਕਰਾਇਆ ਤੇ ਇਹਨਾਂ ਨੂੰ ਕਾਲ ਜੀ ਦਾ ਖੇਲ ਦਰਸਾਇਆ ਵੀ ਇਹ ਪ੍ਰਮਾਤਮਾ ਦੀ ਖੇਡ ਹੈ ਸਾਰੀ A to Z, ਵੀ ਇਹੀ ਬਚਿੱਤਰ ਨਾਟਕ ਹੈ ਦੁਨੀਆ ਜੋ ਹੁਣ ਤੱਕ ਚੱਲਿਆ ਆ ਰਿਹਾ। ਹੁਣ ਇਤਿਹਾਸਕਾਰ ਨੇ ਜਾਂ ਤਮਾਸ਼ਾ ਦੇਖਣ ਵਾਲੇ ਨੇ ਕੇਵਲ ਉਹ ਕੁਝ ਤੇ ਨਹੀਂ ਲਿਖਣਾ ਜੋ ਉਹਦੇ ਵਿਸ਼ਵਾਸ ਅਨੁਕੂਲ ਹੈ ਜਾਂ ਉਹਨੂੰ ਪਸੰਦ ਹੈ। ਉਹਨੇ ਤਾਂ ਸਾਰਾ ਕੁਝ ਦੱਸਣਾ, ਉਹਨੇ ਦੂਜਿਆਂ ਦੇ ਵਿਸ਼ਵਾਸ ਦਾ ਵੀ ਉਲੇਖ ਕਰਨਾ ਹੈ। ਗੁਰੂ ਗੋਬਿੰਦ ਸਿੰਘ ਜੀ ਸੰਸਾਰ ਵਿਕਾਸ ਦਾ ਇਤਿਹਾਸ ਲਿਖ ਰਹੇ। ਕਿੰਨੀ ਮਹਾਨ ਯੋਜਨਾ ਹੈ। ਉਹਨਾਂ ਨੇ ਉਸ ਵਿਕਾਸ ਦੇ ਹਰ ਖਿਆਲ ਤੇ ਪੜਾਅ ਨੂੰ ਚਿੱਤਰਨਾ, ਔਰ ਇਹ ਸਾਰੇ ਅਵਤਾਰ ਮਾਨਵ ਵਿਕਾਸ ਤੇ ਹੋਰ ਪ੍ਰਕਿਰਤੀ ਵਿਕਾਸ ਦੇ ਪੜਾਅ ਨੇ ਗੁਰੂ ਜੀ ਨੇ ਚਿੱਤਰੇ ਹੈ। ਅਵਤਾਰ ਪ੍ਰਸਤੀ ਆਪ ਨੇ ਕਿਤੇ ਵੀ ਦ੍ਰਿੜ ਨਹੀਂ ਕਰਵਾਈ, ਇਹਨਾਂ ਨੂੰ ਪੂਜਣ ਦੀ ਗੱਲ ਕਿਤੇ ਵੀ ਨਹੀਂ ਕਹੀ ਮਹਾਰਾਜ ਨੇ। ਫਿਰ ਚਰਿੱਤਰੋਪਾਖਿਆਨ, ਇਹ ਸੰਸਾਰ ਸਮਾਜ ਦੇ ਬਚਿੱਤਰ ਨਾਟਕ ਦਾ ਇੱਕ ਮਹਾਨ ਭਾਵੇਂ ਕਰੂਪ ਜਾਂ ਰੂਪਵਾਨ ਪੱਖ ਜ਼ਰੂਰ ਹੈ, ਔਰ ਇਤਿਹਾਸਕਾਰ ਨੇ ਦੱਸਣਾ ਹੈ, ਉਹਨੇ ਦੱਸਿਆ ਹੈ। ਇਤਿਹਾਸਕਾਰ ਪਸੰਦ ਨਾ ਪਸੰਦ ਵਿੱਚ ਨਹੀਂ ਪੈਂਦਾ, ਅਸਲੀਅਤ ਅਤੇ ਸਤਾਰਥ ਦਾ ਅਸਲੀ ਰੂਪ ਚਿੱਤਰਦਾ ਹੈ, ਉਤਾਰਦਾ ਹੈ। ਇਹਦੇ ਵਿੱਚੋਂ ਮਨੁੱਖ ਨੇ ਨਿਰਣਾ ਕਰਨਾ ਕਿ ਉਹਨੂੰ ਕੀ ਕਰਨਾ ਹੈ, ਇਹ ਆਪਾਂ ਨੇ ਦੇਖਣਾ।
ਵੀ ਕੀ ਕੀ ਚੂਜ਼ ਕਰਨਾ ਆਪਾਂ ਨੇ। ਔਰ ਗੁਰੂ ਗੋਬਿੰਦ ਸਿੰਘ ਜੀ ਮਹਾਨ ਚਿੰਨ੍ਹਵਾਦੀ, ਸੰਕੇਤਵਾਦੀ ਲੇਖਕ ਨੇ। ਸਾਰੇ ਚੰਡੀ ਚਰਿੱਤਰ, ਚਰਿੱਤਰੋਪਾਖਿਆਨ, ਅਵਤਾਰ ਔਰ ਬਚਿੱਤਰ ਨਾਟਕਾਂ ਦੇ ਵਿੱਚ ਗੁੱਝੇ ਰਹੱਸ ਤੇ ਭੇਦ ਹੈ, ਇਹ ਆਪਾਂ ਨੇ ਆਪ ਲੱਭਣੇ ਹੈ, ਇਤਿਹਾਸਕਾਰ ਨੇ ਕੇਵਲ ਸੁਝਾਏ ਹੈ। ਹਾਂਜੀ, ਔਰ ਗੁਰੂ ਗੋਬਿੰਦ ਸਿੰਘ ਜੀ ਦਾ ਸਮੁੱਚਾ ਮੰਤਵ ਭਾਰਤੀ ਮਨੁੱਖ ਨੂੰ ਜਗਾਉਣਾ ਹੈ ਔਰ ਇਸ ਜਾਗਰਤੀ ਵਿੱਚ ਭਾਰਤੀ ਕੌਮ ਦੇ ਪੁਰਾਤਨ ਸੱਭਿਆਚਾਰ ਵਿਰਸੇ ਤੋਂ ਭਾਰਤੀਆਂ ਨੂੰ ਜਾਣੂ ਕਰਨਾ ਜ਼ਰੂਰੀ ਮੰਤਵ ਹੈ ਮਹਾਰਾਜ ਦਾ। ਪੁਰਾਤਨ ਸਾਹਿਤ ਸੱਭਿਆਚਾਰ ਦਾ ਪ੍ਰਤੀਨਿਧ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਸਾਰੇ ਪੁਰਾਤਨ ਭਾਰਤੀ ਸਾਹਿਤ ਅਤੇ ਗ੍ਰੰਥਾਂ ਦਾ ਉਲੇਖ, ਉਲੱਥਾ ਤੇ ਵਿਆਖਿਆ ਪੇਸ਼ ਕੀਤੀ। ਉਹਨਾਂ ਵਿਚਲੇ ਅਨੇਕ ਉਸਾਰੂ ਆਦਰਸ਼ਾਂ ਅਤੇ ਭਾਵਨਾਵਾਂ ਨੂੰ ਉਜਾਗਰ ਕੀਤਾ। ਭਾਰਤੀ ਸੱਭਿਆਚਾਰ ਦੀ ਪੁਨਰ ਸਥਾਪਨਾ ਲਈ ਉਹਨਾਂ ਨੇ ਭਾਰਤੀ ਗ੍ਰੰਥਾਂ ਦਾ ਉਲੱਥਾ ਕੀਤਾ। ਖਾਲਸੇ ਦਾ ਬਾਣਾ ਅਤੇ ਰਹਿਤ ਵੀ ਪੁਰਾਤਨ ਧਾਰਮਿਕ ਸੱਭਿਆਚਾਰ ਦੀ ਹੀ ਪੁਨਰ ਸਥਾਪਨਾ ਹੈ। ਹੁਣ ਦੋਸਤੋ, ਗੁਰੂ ਕੀ ਹੈ, ਇਹਨੂੰ ਜਾਂਚਣ ਦੇ ਮਾਪਦੰਡ ਸਾਡੇ ਹੋਣੇ ਚਾਹੀਦੇ ਜਾਂ ਗੁਰੂ ਦੇ ਆਪਣੇ? ਦੱਸੋ, ਕੀ ਆਪਾਂ ਨਿਰਣਾ ਕਰਨ ਦੇ ਸਮਰੱਥ ਹਾਂ ਕਿ ਇਹ ਰਚਨਾ ਗੁਰੂ ਨੂੰ ਸੋਭਦੀ ਸੀ ਜਾਂ ਨਹੀਂ ਸੋਭਦੀ ਸੀ? ਕੀ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਰਚਨਾ ਗੁਰੂ ਪਾਤਸ਼ਾਹ ਨੂੰ ਲਿਖਣੀ ਚਾਹੀਦੀ ਜਾਂ ਨਹੀਂ ਲਿਖਣੀ ਚਾਹੀਦੀ? ਇਸ ਪ੍ਰਤਿਭਾ ਤੇ ਇਹਨਾਂ ਆਸ਼ਿਆਂ, ਭਾਵਨਾਵਾਂ ਤੇ ਮੰਤਵਾਂ ਨੂੰ ਜਾਣਨ ਨਾਲ ਹੀ ਪਤਾ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਅਵਤਾਰ ਚਰਿੱਤਰੋਪਾਖਿਆਨ ਕਿਉਂ ਲਿਖੇ ਆ। ਠੀਕ ਹੈ ਜੀ, ਇਹ ਸੀ ਪਹਿਲਾ ਉੱਤਰ। ਹੁਣ ਸ਼ੰਕਾ ਦੂਜਾ। ਹੁਣ ਦੂਜਾ ਸ਼ੰਕਾ ਇਹ ਹੈ ਵੀ ਜੇ ਦਸਮ ਗ੍ਰੰਥ ਦੀ ਰਚਨਾ ਗੁਰੂ ਗੋਬਿੰਦ ਸਿੰਘ ਜੀ ਦੀ ਆਪਣੀ ਹੀ ਰਚਨਾ ਹੁੰਦੀ, ਇਹ ਕਹਿੰਦੇ, ਤਾਂ ਇਹ ਵੀ ਉਹ ਮਹਾਰਾਜ ਇਹਨੂੰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਗੁਰਤਾ ਸਥਾਪਿਤ ਕਿਉਂ ਨਾ ਕੀਤੀ, ਜਾਂ ਇਸ ਰਚਨਾ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਕਿਉਂ ਨਹੀਂ ਕੀਤਾ? ਕੀ ਇਹ ਸ਼ਰੂਤੀ ਹੈ, ਜਿਵੇਂ ਆਦਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਖਸਮ ਦੀ ਬਾਣੀ ਮੰਨੀ ਗਈ ਹੈ ਵੀ, ਜਾਂ ਇਹ ਕੇਵਲ ਸਮ੍ਰਿਤੀ ਹੈ? ਤਾਂ ਇਹਦਾ ਉੱਤਰ ਹੈ ਦੋਸਤੋ ਵੀ ਗੁਰੂ ਰਚਨਾ ਸਦਾ ਹੀ ਸ਼ਰੂਤੀ ਹੁੰਦੀ ਹੈ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਆਪਾਂ ਇਸੇ ਲਈ ਸ਼ਰੂਤੀ ਮੰਨਦੇ ਹਾਂ ਕਿ ਗੁਰੂ ਨਾਨਕ ਸਾਹਿਬ ਜਾਂ ਗੁਰੂ ਅਰਜਨ ਸਾਹਿਬ ਜਾਂ ਹੋਰ ਗੁਰੂ ਸਾਹਿਬਾਨ ਆਪ ਇਹ ਕਹਿੰਦੇ ਆ ਕਿ ਇਹ ਖਸਮ ਕੀ ਬਾਣੀ ਹੈ ਜਾਂ ਹੁਕਮਾਓ ਹੈ ਜਾਂ ਕਰਤਾ ਆਪ ਮੂੰਹੋਂ ਕਢਾਏ ਇਹ ਹੈ, ਜਾਂ ਸਤਿਗੁਰੂ ਵਿੱਚ ਆਪ ਰੱਖਿਓ ਜਿਹੜਾ ਇਹ ਹੁੰਦਾ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਆਪ ਦੋਵੇਂ ਗੱਲਾਂ ਕਹੀਆਂ ਕਿ ਮੈਂ ਪਾਰ ਬ੍ਰਹਮ ਨਾਲ ਇੱਕ ਰੂਪ ਵੀ ਹਾਂ। ਜਿਵੇਂ ਕਿ ਮਹਾਰਾਜ ਕਹਿੰਦੇ ਕਿ ਇਹ ਬਿਧ ਕਰਤ ਤਪੱਸਿਆ ਭਇਓ, ਦਵੈ ਤੇ ਏਕ ਰੂਪ ਹੋ ਗਇਓ।
ਜਾਂ ਫਿਰ ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ, ਜੋ ਪ੍ਰਭ ਜਗਤ ਕਹਾ ਸੋ ਕਹਿਓ, ਮ੍ਰਿਤ ਲੋਕ ਤੇ ਮੋਨ ਨਾ ਰਹਿਓ, ਕਹਿਓ ਪ੍ਰਭੂ ਸੋ ਭਾਖੋ। ਇਦਾਂ ਜਾਣੀ ਗੁਰੂ ਗੋਬਿੰਦ ਸਿੰਘ ਜੀ ਦੀ ਵੀ ਪੂਰਨ ਗੁਰੂ ਨੇ ਔਰ ਸ਼ਬਦ ਸ਼ਰੂਤੀ ਦੇ ਧਾਰਨੀ ਹੈ। ਗੁਰੂ ਰਚਨਾ ਸਦਾ ਹੀ ਸ਼ਰੂਤੀ ਹੈ, ਭਾਵੇਂ ਉਹ ਕਿਸੇ ਹੋਰ ਗ੍ਰੰਥ ਦਾ ਸਾਰਾਂਸ਼ ਹੀ ਦੇ ਰਹੀ ਹੋਵੇ। ਇਹ ਗੁਰੂ ਹੀ ਜਾਣਦਾ ਕਿ ਉਹਨੇ ਕਿਵੇਂ ਮਨੁੱਖਤਾ ਨੂੰ ਉਠਾਉਣਾ ਹੈ। ਗੁਰੂ ਗੋਬਿੰਦ ਸਿੰਘ ਜੀ ਭਾਰਤੀ ਸੱਭਿਆਚਾਰ ਦਾ ਉਥਾਨ ਕਰ ਰਹੇ ਸੀ, ਇਹਨੂੰ ਨਸ਼ਟ ਨਹੀਂ ਸੀ ਕਰ ਰਹੇ। ਹੁਣ ਗੁਰੂ ਆਦਿ ਅੰਤ ਇੱਕੋ ਹੈ। ਪਹਿਲੇ ਸਾਰੇ ਰੂਪਾਂ ਵਿੱਚ ਜਦੋਂ ਵੇਦ, ਸਿਮਰਤੀਆਂ, ਸ਼ਾਸਤਰ ਤੇ ਪੁਰਾਣ ਰਚੇ ਗਏ, ਉਦੋਂ ਵੀ ਖੇਲ ਖੇਡ ਰਹੇ ਆਪ ਹੀ ਸੀਗੇ ਤੇ ਗ੍ਰੰਥ ਰਚਣਹਾਰ ਵੀ ਆਪ ਹੀ ਸਨ, ਆਪ ਹੀ ਰਾਮ ਤੇ ਕ੍ਰਿਸ਼ਨ ਵੀ ਸੀਗੇ। ਆਪ ਨੇ ਮੁੜ ਇੱਕ ਹੋਰ ਰੂਪ ਧਾਰਿਆ ਤੇ ਆਪਣੇ ਹੀ ਗ੍ਰੰਥਾਂ ਦੇ ਸਾਰਾਂਸ਼ ਅਤੇ ਅਰਥ ਭਾਵ ਮੁੜ ਸੁਝਾਏ ਤੇ ਦਰਸਾਏ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕਰਤਾ ਰਚਤਾ ਵੀ ਆਪ ਹੀ ਸੀਗੇ। ਗੁਰੂ ਨਾਨਕ ਹੀ ਗੁਰੂ ਗੋਬਿੰਦ ਹੈ। ਇਹ ਗ੍ਰੰਥ ਵੀ ਆਪ ਦੀ ਕਿਰਤ ਹੈ ਤੇ ਇਹ ਗ੍ਰੰਥ ਵੀ ਆਪ ਜੀ ਦੀ ਕਿਰਤ ਹੈ। ਗੁਰੂ ਗ੍ਰੰਥ ਸਾਹਿਬ ਵੀ ਇਹਨਾਂ ਦੀ ਹੈ, ਬਾਕੀ ਵੀ ਉਹਨਾਂ ਦੇ ਹੀ ਹੈ, ਸਭ ਇਹਨਾਂ ਦੀ ਹੈ, ਖੇਲ ਇਹਨਾਂ ਦਾ ਹੈ। ਔਰ ਉਹ ਬਾਣੀ ਹੈ ਗੁਰੂ ਗ੍ਰੰਥ ਸਾਹਿਬ, ਉਹ ਬਾਣੀ ਹੈ, ਇਹ ਇਤਿਹਾਸ ਹੈ। ਉਹ ਇਲਮ ਹੈ, ਇਹ ਅਮਲ ਹੈ। ਉਹ ਸਿਧਾਂਤ ਹੈ, ਇਹ ਰਹਿਣੀ ਹੈ। ਉਹ ਸਿਧਾਂਤ ਹੈ, ਇਹ ਉਸ ਸਿਧਾਂਤ ਦੀ ਪੁਸ਼ਟੀ ਹੈ। ਪਰ ਤਮਾਸ਼ਾ ਤਮਾਸ਼ਾ ਹੀ ਹੁੰਦਾ, ਇਹ ਨਾਟਕ ਹੈ। ਨਾਟਕ ਨੂੰ ਸਮਝਣਾ ਹੀ ਔਖਾ ਹੈ ਕਿ ਗੁਰੂ ਨਾਨਕ ਅਤੇ ਗੁਰੂ ਗੋਬਿੰਦ ਸਿੰਘ ਇੱਕੋ ਹੀ ਹੈ। ਆਦਿ ਗ੍ਰੰਥ ਹੈ, ਦਸਮ ਵਿੱਚ ਦੋਵੇਂ ਹੈ। ਜਾਪ ਅਕਾਲ ਉਸਤਤ ਪ੍ਰਭੂ ਦਾ ਮਨੁੱਖਤਾ ਨਾਲ ਨਵਾਂ ਅਹਿਦਨਾਮਾ ਹੈ ਕਿ ਮਨੁੱਖ ਇਹ ਕੁਝ ਬਣ ਸਕਦਾ ਹੈ। ਆਦਿ ਗ੍ਰੰਥ ਅਤੇ ਦਸਮ ਗ੍ਰੰਥ ਦੇ ਪਹਿਰਾਵੇ, ਸ਼ੈਲੀ, ਰੂਪ ਵਿੱਚ ਉਹੀ ਜ਼ਾਹਰਾ ਫਰਕ ਹੈ ਜੋ ਗੁਰੂ ਨਾਨਕ ਅਤੇ ਗੁਰੂ ਗੋਬਿੰਦ ਸਿੰਘ ਦੇ ਰੂਪ ਬਾਣੇ ਵਿੱਚ ਹੈ। ਰਸ, ਰਾਗ, ਸ਼ੈਲੀ, ਸ਼ਬਦਾਵਲੀ, ਮੰਡਲ, ਭਾਵਨਾ, ਦਿੱਖ, ਚੱਖ, ਇਹਦੇ ਵਿੱਚ ਫਰਕ ਹੈ, ਓਪਰਾ ਜਿਹਾ। ਇਸ ਲਈ ਇੱਕ ਥਾਂ ਇਹ ਇਕੱਠੇ ਨਹੀਂ ਹੋ ਸਕਦੇ। ਗੁਰੂ ਇਹ ਵੀ ਹੈ, ਗੁਰੂ ਉਹ ਵੀ ਹੈ। ਨਿਤਨੇਮ ਦੇ ਵਿੱਚ, ਅੰਮ੍ਰਿਤ ਵਿੱਚ, ਖਾਲਸੇ ਦੇ ਰਾਜ ਯੋਗ ਰੂਪ ਵਿੱਚ ਦੋਵੇਂ ਸਮਿਲਤ ਹੈ। ਜੇ ਆਦਿ ਗੁਰੂ ਗ੍ਰੰਥ ਨਵਾਂ ਵੇਦ ਹੈ ਤਾਂ ਇਹ ਨਵਾਂ ਪੁਰਾਣ ਹੈ। ਉਹ ਪੰਜਵਾਂ ਵੇਦ ਹੈ ਤੇ ਇਹ ਕਹਿ ਲਈਏ ਵੀ 19ਵਾਂ ਪੁਰਾਣ ਹੈ। ਉਹ ਵੇਦ ਅਤੇ ਉਪਨਿਸ਼ਦਾਂ ਦੀ ਵਿਆਖਿਆ ਹੈ, ਨਵੀਂ ਵਿਆਖਿਆ, ਸ਼ਰੂਤੀ ਰੂਪ ਵਿਆਖਿਆ, ਤਾਂ ਇਹ ਕਹਿ ਲਈਏ ਪੁਰਾਣ ਦੀ ਵਿਆਖਿਆ ਹੈ, ਮੌਲਿਕ ਸ਼ਰੂਤੀ ਰੂਪ ਵਿਆਖਿਆ। ਦੋਵੇਂ ਗ੍ਰੰਥ ਪੁਰਾਤਨ ਵੀ ਹੈ, ਸਨਾਤਨ ਵੀ ਹੈ, ਨਵੇਂ ਨਕੋਰ ਤੇ ਆਧੁਨਿਕ ਵੀ ਹੈ। ਗ੍ਰੰਥ ਤੇ ਗੁਰੂ ਗ੍ਰੰਥ ਕੀ ਹੈ, ਇਹਦੇ ਮਾਪਦੰਡ ਵੀ ਸਾਡੇ ਨਹੀਂ, ਇਹ ਵੀ ਗੁਰੂ ਦੇ ਹੈ।
ਹੁਣ ਅੱਗੇ ਸ਼ੰਕਾ ਆਉਂਦਾ ਅਗਲਾ, ਗੁਰੂ ਗੋਬਿੰਦ ਸਿੰਘ ਜੀ ਤੇ ਸਾਰਾ ਸਮਾਂ ਕਹਿੰਦੇ ਜੰਗਾਂ ਯੁੱਧਾਂ ਤੇ ਰੁੱਝੇ ਰਹੇ, ਤਾਂ ਆਪ ਇੰਨੀ ਭਾਰੀ ਰਚਨਾ ਕਿਵੇਂ ਕਰ ਸਕਦੇ ਸੀ? ਇਹ ਵੀ ਸ਼ੰਕਾ ਪੈਂਦਾ ਇੱਕ। ਹੁਣ ਦੋਸਤੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਿੰਨੇ ਸਮਰੱਥ ਨੇ, ਇਹਦਾ ਅਨੁਮਾਨ ਕੌਣ ਲਗਾ ਸਕਦਾ ਹੈ? ਕਿਸੇ ਮਾ ਤਾਕਤ? ਜਿਹੜਾ ਗੁਰੂ ਇੱਕੋ ਥਾਂ ਤੇ ਬੈਠਾ 16,000 ਵਾਰੀ ਤੂੰ ਹੀ ਤੂੰ ਹੀ ਤੂੰ ਹੀ ਦਾ ਆਲਾਪ ਕਰੀ ਗਿਆ, ਉਹ ਕੀ ਕੁਝ ਨਹੀਂ ਕਰ ਸਕਦਾ? ਸਾਰਾ ਜਾਪ ਸਾਹਿਬ ਇੱਕ ਚੌਕੜੇ ਦਾ ਫੁਰਨਾ ਹੈ, ਜਸਟ ਇੱਕ ਚੌਂਕੜੇ ਦਾ ਫੁਰਨਾ। ਸਾਰੀ ਅਕਾਲ ਉਸਤਤ ਇੱਕ ਹੋਰ ਚੌਂਕੜੇ ਦਾ ਰੂਪ ਹੈ। ਸਾਰੀ ਭਗਉਤੀ ਕੀ ਵਾਰ ਇੱਕ ਸਮਾਧੀ ਦਾ ਪ੍ਰਕਾਸ਼ ਹੈ। ਸਾਰਾ ਬਚਿੱਤਰ ਨਾਟਕ ਇੱਕ ਬੋਲ ਦਾ ਰੂਪ ਹੈ ਜਸਟ ਮਹਾਰਾਜ ਲਈ। 33 ਅਵਤਾਰ ਪੌਂਟੇ ਤੇ ਅਨੰਦਪੁਰ ਦੇ ਕੁਝ ਸਥਿਰ ਜੀਵਨ ਦੀ ਉਪਜ ਹੈ। ਦੱਸੋ, ਦਸਮ ਗ੍ਰੰਥ ਦੀ ਸਾਰੀ ਬਾਣੀ ਦੀ ਰਚਨਾ ਗੁਰੂ ਜੀ ਨੇ 1600 ਕਹਿ ਲਈਏ ਵੀ 85 ਤੋਂ ਲੈ ਕੇ 1600 ਕਹਿ ਲਈਏ ਵੀ 98 ਤੱਕ ਦੇ ਸਮੇਂ ਵਿੱਚ ਕਰੀ ਹੈ। 13 ਸਾਲਾਂ 'ਚ ਗੁਰੂ ਜੀ ਨੇ ਕਿਤੇ ਵੱਧ, ਯਾਨੀ ਕਿ ਬਹੁਤ ਵੱਧ ਲਿਖਿਆ ਹੋਣਾ ਭਾਈ ਸਾਹਿਬ। ਪ੍ਰਾਪਤ ਬੜਾ ਥੋੜਾ ਹੈ, ਪਰ ਆਪਾਂ ਨੂੰ ਮਿਲਿਆ ਥੋੜਾ ਏ, ਲਿਖਿਆ ਇਹ ਤੋਂ ਵੀ ਵੱਧ ਹੈ ਕਿਤੇ। ਜਿਹੜੇ ਕਹਿੰਦੇ ਕਿ ਇੰਨੇ ਜੰਗਾਂ ਯੁੱਧਾਂ ਮੈਂ ਕਿਵੇਂ ਲਿਖ ਸਕਦੇ ਮਹਾਰਾਜ, ਉਹ ਇਹ ਤਾਂ ਮਿਲਿਆ ਹੀ ਕੁਛ ਨਹੀਂ ਆਪਾਂ ਨੂੰ ਹਜੇ। ਗੁਰੂ ਸਾਹਿਬ ਨੇ ਤਾਂ ਇਹ ਤੋਂ ਵੀ ਕਿਤੇ ਵੱਧ ਲਿਖਿਆ ਹੋਇਆ। ਹਾਂਜੀ, ਗੁਰੂ ਜੀ ਦੀ ਝਪਟ ਤੇ ਸ਼ਕਤੀ ਦਾ ਧਿਆਨ ਤੇ ਕਰਕੇ ਵੇਖੋ ਤੁਸੀਂ, ਗੁਰੂ ਜੀ ਸਿਰਜਣਾਤਮਕ ਸ਼ਕਤੀ ਦਾ ਮਾਪ ਵੀ ਮੇਰੀ ਤੁਹਾਡੀ ਸ਼ਕਤੀ ਨਹੀਂ ਹੈ, ਇਹ ਉਹੀ ਜਾਣਦਾ। ਸ਼ੰਕਾ ਇੱਕ ਹੋਰ ਸ਼ੰਕਾ ਇਹ ਵੀ ਮਸ਼ਹੂਰ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਕੋਲ 52 ਉੱਚ ਕੋਟੀ ਦੇ ਕਵੀ ਸੀ, ਉਹਨਾਂ ਦੀ ਰਚਨਾ ਫਿਰ ਕਿੱਥੇ ਗਈ? ਗੁਰੂ ਜੀ ਦੇ ਅਨੁਸਾਰ ਉਹਨਾਂ ਕਵੀਆਂ ਨੇ ਹੀ ਇਹ ਰਚਨਾ ਕੀਤੀ ਹੋਣੀ ਹੈ। ਇਹ ਵੀ ਸ਼ੰਕਾ ਕਰਦੇ ਆ ਵੀ ਇਹ 52 ਕਵੀਆਂ ਦੀ ਰਚਨਾ ਹੈ। ਇਹਦਾ ਉੱਤਰ ਹੈ ਦੋਸਤੋ, ਭਾਈ ਮਨੀ ਸਿੰਘ ਜੀ ਇਹ ਨਿਰਣਾ ਕਰ ਸਕਦੇ ਸੀ ਕਿ ਕੋਈ ਰਚਨਾ ਗੁਰੂ ਕ੍ਰਿਤ ਹੈ ਜਾਂ 52 ਕਵੀਆਂ ਵਿੱਚੋਂ ਕਿਸੇ ਦੀ ਰਚਨਾ ਹੈ। ਹਾਂਜੀ, ਉਹਨਾਂ ਕਵੀਆਂ ਦੀ ਰਚਨਾ ਵੀ ਉਸੇ ਤਰ੍ਹਾਂ ਬਹੁਤ ਨਸ਼ਟ ਹੋ ਗਈ ਜਿਵੇਂ ਗੁਰੂ ਪਾਤਸ਼ਾਹ ਦੀ ਰਚਨਾ ਨਸ਼ਟ ਹੋਈ ਹੈ। ਉਹਨਾਂ ਕਵੀਆਂ ਦੀ ਵੀ ਥੋੜੀ ਬਹੁਤੀ ਕ੍ਰਿਤ ਹੁਣ ਤੀਕ ਮਿਲਦੀ ਹੈ ਤੇ ਉਹਦਾ ਰੂਪ ਰਸ ਵੱਖਰਾ ਏ, ਕਿੱਥੇ ਗੁਰੂ ਤੇ ਕਿੱਥੇ ਕਵੀ। ਇਹ ਵੀ ਅਣਹੋਣੀ ਗੱਲ ਨਹੀਂ ਕਿ ਐਸੇ ਸਥਿਰ ਰੂਪ 'ਚ ਕੋਈ 52 ਕਵੀ ਕਦੇ ਗੁਰੂ ਦਰਬਾਰ ਵਿੱਚ ਨਹੀਂ ਰਹੇ। ਗੁਰੂ ਜੀ ਨੇ ਅਨੇਕ ਕਵੀਆਂ ਦੀ ਸਰਪ੍ਰਸਤੀ ਕੀਤੀ ਹੋਣੀ, ਪਰ ਕੋਈ ਵਿਸ਼ੇਸ਼ 52 ਕਵੀ ਉਹਨਾਂ ਦੇ ਦਰਬਾਰ ਵਿੱਚ ਰਹਿੰਦੇ ਸਨ, ਇਹਦਾ ਕੋਈ ਸਬੂਤ ਨਹੀਂ ਮਿਲਦਾ, ਕੇਵਲ ਰਵਾਇਤ ਹੈ। ਫਿਰ ਇਹਦਾ ਕੋਈ ਸਬੂਤ ਨਹੀਂ ਹੈ ਕਿ ਗੁਰੂ ਜੀ ਉਹਨਾਂ ਨੂੰ ਵਿਸ਼ੇ ਦੱਸਦੇ ਜੋ ਉਹਨਾਂ ਦਸਮ ਗ੍ਰੰਥ ਬਾਣੀਆਂ ਦੇ ਵਿੱਚ ਉਲੀਕੇ ਹੈ। ਪਰ ਜੇ ਕੇਵਲ ਦਲੀਲ ਲਈ ਮੰਨ ਲਈਏ ਕਿ ਦਸਮ ਗ੍ਰੰਥ ਦੀਆਂ ਸਾਰੀਆਂ ਰਚਨਾਵਾਂ ਉਹਨਾਂ ਕਵੀਆਂ ਨੇ ਗੁਰੂ ਜੀ ਦੇ ਹੁਕਮ ਅਨੁਸਾਰ ਹੀ ਅਨੁਵਾਦੀਆਂ ਜਾਂ ਰਚੀਆਂ ਹੈ, ਤਦ ਵੀ ਸਪਸ਼ਟ ਹੈ ਕਿ ਗੁਰੂ ਜੀ ਨੇ ਇੰਨਾ ਮਜਮੂਨਾਂ ਦੀ ਮਹਾਨਤਾ ਸਮਝੀ ਤੇ ਲਿਖਵਾਏ ਫਿਰ ਇਹਨਾਂ ਦੀ।
ਪਰ ਸਾਡਾ ਵਿਚਾਰ ਤੇ ਇਹ ਹੈ ਕਿ ਜੋ ਕੁਝ ਭਾਵ ਤੇ ਭਾਵਨਾ ਗੁਰੂ ਜੀ ਦੇ ਸਨ, ਉਹ ਕੇਵਲ ਆਪ ਹੀ ਉਹਨਾਂ ਨੂੰ ਲਿਖ ਸਕਦੇ ਸੀ ਜਾਂ ਰੂਪਮਾਨ ਕਰ ਸਕਦੇ ਸੀਗੇ। ਹੋਰ ਕੋਈ ਕਵੀ ਉਹਨਾਂ ਦੇ ਭਾਵ ਤੇ ਭਾਵਨਾ ਨੂੰ ਉਜਾਗਰ ਨਹੀਂ ਸੀ ਕਰ ਸਕਦਾ। ਸੋ ਗੁਰੂ ਜੀ ਨੇ ਆਪ ਹੀ ਇਹ ਸਾਰੀਆਂ ਰਚਨਾਵਾਂ ਕੀਤੀਆਂ ਹੈ। ਹੁਣ ਇੱਕ ਅਗਲਾ ਸ਼ੰਕਾ ਆਉਂਦਾ ਏ ਕਿ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਰੇ ਗੁਰੂ ਕਵੀ ਨਾਨਕ ਦੀ ਛਾਪ ਵਰਤਦੇ ਆ, ਪਰ ਦਸਮ ਗ੍ਰੰਥ ਦੇ ਵਿੱਚ ਮਹੱਲੇ ਦੀ ਜਗ੍ਹਾ ਕਿਤੇ ਪਾਤਸ਼ਾਹੀ ਦਸਵੀਂ ਕਹਿ ਤਾ, ਕਿਤੇ ਸ਼੍ਰੀ ਮੁਖਵਾਕ ਕਹਿ ਤਾ ਤੇ ਕਿਤੇ ਕਬਿਓ ਬਾਚ ਹੀ ਨਾਮ ਹੈ ਜਾਂ ਨਾਨਕ ਨਾਮ ਹੈ ਜਿਹੜਾ, ਇਹ ਬਿਲਕੁਲ ਨਹੀਂ ਵਰਤਿਆ ਕਿਤੇ। ਕਿਤੇ ਗੋਬਿੰਦ, ਕਿਤੇ ਸ਼ਿਆਮ ਵਰਤ ਦਿੱਤਾ, ਕਿਤੇ ਰਾਮ। ਇਸ ਲਈ ਇਹ ਰਚਨਾ ਸ਼ਿਆਮ ਆਦਿ ਕਵੀਆਂ ਦੀ ਹੈ। ਇੱਥੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਦੀ ਥਾਂ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਹੋ ਗਿਆ। ਇਹ ਸ਼ੰਕਾ ਕਰਦੇ ਆ ਵੀ ਇਦਾਂ ਕਿਉਂ ਆ। ਹੁਣ ਇਹਦਾ ਉੱਤਰ ਦੋਸਤੋ ਇਹ ਆ, ਇਹ ਸਾਰਾ ਕੁਝ ਇਸੇ ਗੱਲ ਦਾ ਹੀ ਪ੍ਰਮਾਣ ਹੈ ਕਿ ਗੁਰੂ ਨਾਨਕ ਦੇਵ ਜੀ, ਗੁਰੂ ਨਾਨਕ ਦੇਵ ਰੂਪ ਤੋਂ ਚਲਾਈ ਹੋਈ ਲਹਿਰ ਸੇ ਜਿਹੜੀ ਗੁਰੂ ਗੋਬਿੰਦ ਸਿੰਘ ਰੂਪ ਵਿੱਚ ਸਿਖਰ ਤੇ ਪੁੱਜ ਰਹੀ ਹੈ। ਹੁਣ ਮਹੱਲੇ ਤੋਂ ਪਾਤਸ਼ਾਹੀ ਪ੍ਰਾਪਤ ਹੋ ਗਈ, ਦੇਖ ਲਓ, ਗੁਰੂ ਤੋਂ ਵਾਹਿਗੁਰੂ ਹੋ ਗਿਆ, ਪ੍ਰਸਾਦ ਤੋਂ ਫਤਿਹ ਹੋ ਗਈ ਆਪਣੀ, ਇੱਕ ਓੰਕਾਰ ਸਥਿਰ ਹੈ। ਠੀਕ ਹੈ ਜੀ। ਪਾਤਸ਼ਾਹੀ ਦਸਵੀਂ, ਸ਼੍ਰੀ ਮੁਖਵਾਕ, ਰਾਮ, ਸ਼ਾਮ ਤੇ ਗੋਬਿੰਦ ਆਦਿ ਇਹ ਸਭ ਗੁਰੂ ਗੋਬਿੰਦ ਸਿੰਘ ਜੀ ਦੇ ਹੀ ਸੂਚਕ ਹੈ। ਪਾਤਸ਼ਾਹ ਗੁਰੂ ਜੀ ਲਈ ਪਹਿਲਾਂ ਵੀ ਸ਼ਬਦ ਤੁਰਿਆ ਆ ਰਿਹਾ ਸੀ। ਹੁਣ ਮਾਤਾ ਗੁਜਰੀ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਸ਼ਾਮ ਕਹਿੰਦੇ ਸੀਗੇ, ਕਿਉਂਕਿ ਗੋਬਿੰਦ ਉਹਨਾਂ ਦੇ ਸਹੁਰੇ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਨਾਂ ਨਾਲ ਮੇਲ ਖਾਂਦਾ ਸੀ ਤੇ ਪੰਜਾਬ 'ਚ ਨੂੰਹਾਂ ਸਹੁਰਿਆਂ ਦੇ ਨਾਮ ਨਹੀਂ ਲੈਂਦੀਆਂ। ਰਾਮ ਆਦਿ ਵੀ ਗੁਰੂ ਜੀ ਨੇ ਆਪਣੇ ਵਾਸਤੇ ਹੀ ਵਰਤੇ ਹੈ, ਜਾਣੀ ਕਿ ਜਿਹੜਾ ਰਾਮ ਸ਼ਾਮ ਦਾ ਜ਼ਿਕਰ ਆਉਂਦਾ ਉਹ ਮਹਾਰਾਜ ਦੇ ਜਿਹੜੇ ਆ ਨਿੱਕਨੇਮ ਸੀਗੇ। ਗੋਬਿੰਦ ਵੀ ਵਰਤਿਆ ਹੈ, ਦਾਸ, ਕੀਟ ਇਹ ਵੀ ਆਪਣੇ ਵਾਸਤੇ ਵਰਤੇ ਮਹਾਰਾਜ ਨੇ। ਸਾਰੀ ਸਿੱਖ ਲਹਿਰ ਦਾ ਵਿਕਾਸ 13 13 ਤੋਂ ਆਰੰਭ ਹੋ ਕੇ ਤੂੰ ਹੀ ਤੂੰ ਹੀ ਤੱਕ ਪਹੁੰਚਿਆ ਹੈ। ਗੁਰੂ ਨਾਨਕ ਦੇਵ ਜੀ ਤੋਲਦੇ ਤੋਲਦੇ 13 13 ਵਿੱਚ ਲੀਨ ਹੋ ਗਏ। ਗੁਰੂ ਗੋਬਿੰਦ ਸਿੰਘ ਜੀ ਅਕਾਲ ਉਸਤਤ ਕਰਦੇ ਕਰਦੇ ਤੂੰ ਹੀ ਤੂੰ ਹੀ ਵਿੱਚ ਲੀਨ ਹੋ ਗਏ। ਗੁਰੂ ਨਾਨਕ ਸਾਹਿਬ ਨੇ ਤੋਲਣਾ ਸ਼ੁਰੂ ਕੀਤਾ ਨਿਰਣਾ ਤੇਰਾ, ਸ੍ਰੀ ਗੁਰੂ ਗੋਬਿੰਦ ਸਿੰਘ ਨੇ ਉਸਤਤ ਕੀਤੀ ਤੇ ਨਿਰਣਾ ਤੂੰ ਹੀ ਸੀ। ਗੁਰੂ ਗੋਬਿੰਦ ਸਿੰਘ ਜੀ ਆਪ ਤੂੰ ਹੀ ਹੋ ਗਈ, ਜਿਹੜੀ ਇਹ ਜੋਤ ਸੀਗੇ, ਨਾਨਕ ਜੋਤ ਆਪ ਤੂੰ ਹੀ ਹੋ ਗਈ। ਬਸ ਫਿਰ ਮਹੱਲਾ ਕਿੱਥੇ ਰਿਹਾ, ਜਾਏ ਚੜ੍ਹੇ ਸਿੰਘਾਸਨ ਹੋ ਗਿਆ। ਇਸੇ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਪਾਤਸ਼ਾਹੀ ਪ੍ਰਵਾਨ ਕਰ ਲਈ। ਇਹ ਸਿਖਰ ਸੀ ਨਾਨਕ ਅਤੇ ਮਹੱਲੇ ਦਾ। ਸੋ ਦੋਸਤੋ, ਇਹ ਸੀ ਇਹਦੇ ਸ਼ੰਕੇ ਤੇ ਇਹ ਆਪਾਂ ਨੇ ਕੋਸ਼ਿਸ਼ ਕੀਤੀ ਕਿ ਨਿਵਰਤ ਹੋਏ ਹੋਣਗੇ ਇਹਨਾਂ ਦੇ। ਸੋ ਇਹ ਸੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਹੁਣ ਆਪਾਂ ਅਗਲੀ ਜਾਣਕਾਰੀ ਨਾਲ। ਦਿਓ ਆਗਿਆ, ਉਦੋਂ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।